ਬਿੱਟੂ ਨੂੰ ਉਹਨਾਂ ਨੇ ਸਟੇਟ ਮਿਨਿਸਟਰ ਬਣਾਤਾ ਸੈਂਟਰ ਦੇ ਵਿੱਚ, ਹਾਰੇ ਹੋਏ MP ਨੂੰ ਹੁਣ ਉਹਨਾਂ ਰਾਜ ਸਭਾ ਬਣਾਉਣਾ ਉਹਨਾਂ ਦੀ ਮਜਬੂਰੀ ਹੈ। ਸਿੱਖ ਜਿਹੜੇ ਉਹਨਾਂ ਦੇ ਉਲਟ ਹੋ ਜਾਣਗੇ। ਵੈਸੇ ਉਲਟ ਹੀ ਹੈ ਬਿੱਟੂ ਦੇ ਵਜ੍ਹਾ ਕਰਕੇ ਕੋਈ ਇਹਨਾਂ ਨੂੰ ਲਾਭ ਨਹੀਂ ਹੋਣ ਵਾਲਾ, ਨਾ ਹੀ ਪਹਿਲਾਂ ਹੋਇਆ ਤੇ ਨਾ ਹੀ ਹੁਣ ਹੋਏਗਾ। ਸੋ ਇਸ ਕਰਕੇ ਇਹ ਇੱਕ ਉਹਨਾਂ ਦੀ ਚਾਲ ਹੈ। ਕਾਂਗਰਸ ਪਾਰਟੀ ਅੱਜ ਪੂਰੇ ਜੋਬਨ 'ਚ ਹੈ ਤੇ ਸਾਰੀਆਂ ਹਰਿਆਣਾ ਵਿੱਚ ਸਾਡੀ ਸਰਕਾਰ ਬਣ ਜਾ ਰਹੀ ਹੈ। ਬੀਜੇਪੀ ਦੇ ਸਾਰੇ ਦੇ ਸਾਰੇ ਮੈਂਬਰ ਉਸ ਤੋਂ ਹਾਰ ਦਾ ਮੂੰਹ ਵੇਖ ਕੇ ਆਉਣਗੇ ਤੇ ਪੰਜਾਬ ਵਿੱਚੋਂ ਕੋਈ ਇੱਕ ਸੀਟ ਵੀ ਉਹ ਨਹੀਂ ਜਿੱਤ ਸਕੇ। ਤੇ ਇਹ ਇੱਕ ਉਦਾਹਰਨ ਹੈ ਕਿ ਜੇ ਤੁਹਾਡੇ ਬੀਜੇਪੀ ਦੇ ਨਾਲ ਕਿਸਾਨ ਜਾਂ ਪੰਜਾਬੀ ਖੁਸ਼ ਹੁੰਦੇ ਤਾਂ ਫਿਰ ਕੋਈ ਇੱਕ ਸੀਟ ਤਾਂ ਆਉਂਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the unmute. ਜਿਸ ਤਰੀਕੇ ਨਾਲ ਰਵਨੀਤ ਸਿੰਘ ਬਿੱਟੂ ਜੀ ਨੂੰ ਪਹਿਲਾਂ ਹਾਰਨ ਤੋਂ ਬਾਅਦ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ ਤੇ ਹੁਣ ਬੈਕ ਸਾਈਡ ਤੋਂ ਐਂਟਰੀ ਜਿਹੜੀ ਹੈ ਉਹਨਾਂ ਦੀ ਰਾਜ ਸਭਾ ਦੇ ਵਿੱਚ ਕਰਾਈ ਜਾ ਰਹੀ ਹੈ। ਰਾਜਸਥਾਨ ਤੋਂ ਸਾਡੇ ਨਾਲ ਗੱਲਬਾਤ ਕਰਨਗੇ ਫਿਰੋਜ਼ਪੁਰ ਹਲਕੇ ਤੋਂ ਸ਼ੇਰ ਸਿੰਘ ਘੁਬਾਇਆ ਜੀ ਸਾਡੇ ਨਾਲ ਮੌਜੂਦ ਨੇ। ਸਰ, ਸਵਾਗਤ ਹੈ the unmute channel.
Thank you
Sir, ਜਿਸ ਤਰੀਕੇ ਨਾਲ ਰਵਨੀਤ ਸਿੰਘ ਜੀ ਬਿੱਟੂ ਜੀ ਦੀ ਹਾਰ ਹੋਈ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਕੇਂਦਰੀ ਰਾਜ ਮੰਤਰੀ ਬਣਾ ਦੇਣਾ, ਉਸ ਤੋਂ ਬਾਅਦ ਹੁਣ ਰਾਜ ਸਭਾ ਦੇ ਵਿੱਚ ਐਂਟਰੀ ਵੀ ਜਿਹੜੀ ਆ ਹੋਣ ਜਾਣ ਦੀ ਤਿਆਰੀ ਹੋ ਰਹੀ ਹੈ, ਇਸ ਸਭ ਨੂੰ ਲੈ ਕੇ ਕਿਸ ਤਰੀਕੇ ਦੀ ਜੋ ਰਾਜਨੀਤੀ ਹੈ ਦੇਖਦੇ ਹੋ ਭਾਜਪਾ ਦੀ?
ਦੇਖੋ, ਜਿਹੜੀ ਭਾਜਪਾ ਹੈ ਉਹ ਹਮੇਸ਼ਾ ਹੀ ਕਿਸਾਨਾਂ ਦੀ ਦੁਸ਼ਮਣ ਪਾਰਟੀ ਸਾਬਤ ਹੋਈ ਹੈ। ਆ ਪਿਛਲੇ ਸਮੇਂ ਜਿਹੜਾ ਉਹਨਾਂ ਨੇ ਵੋਟਾਂ ਲੈ ਕੇ ਝੂਠਾ ਕਿ ਕਿਸਾਨਾਂ ਦੇ ਅਸੀਂ ਐਮਐਸਪੀ ਜਿਹੜੀ ਲਾਗੂ ਕਰਾਂਗੇ, ਸਾਰੀਆਂ ਫਸਲਾਂ ਤੇ ਕਰਾਂਗੇ। ਕਿਸਾਨ ਕੀ ਚਾਹੁੰਦੇ? ਕਿਸਾਨ ਚਾਹੁੰਦੇ ਕਿ ਸਾਨੂੰ ਵਾਜਬ ਮੁੱਲ ਜਿਹੜਾ ਹੈ, ਸਵਾਮੀਨਾਥਨ ਰਿਪੋਰਟ ਦੇ ਮੁਤਾਬਕ ਜੋ ਹੈ ਸਾਨੂੰ ਵਾਜਬ ਰੇਟ, ਸਾਡੀ ਫਸਲ ਜਿਹੜੀ ਹੈ ਉਹ ਚੱਕੀ ਜਾਏ। ਤੋ ਇਸ ਦੇ ਬਾਵਜੂਦ ਵੀ ਜਦੋਂ ਇਹਨਾਂ ਨੇ ਦਿੱਲੀ ਨਹੀਂ ਕਿਸਾਨ ਨੂੰ ਆਉਣ ਤਾ ਤੇ ਬਾਰਡਰ ਤੇ ਕਿਸ ਤਰ੍ਹਾਂ ਸਾਲ ਦਸ ਤੋਂ ਵੱਧ ਦਾ ਸਮਾਂ ਜਿਹੜੇ ਕਿਸਾਨ ਹੈ ਉਹ ਇਹਨਾਂ ਨੇ ਰੋਲੇ ਹੈ ਔਰ ਉਹ ਕਿੰਨੇ ਕਿਸਾਨ ਸ਼ਹੀਦ ਹੋਏ, ਉਹ ਕਿਸ ਤਰ੍ਹਾਂ ਦੇ ਨਾਲ ਆ ਹੁਣ ਪਿਛਲੇ ਦਿਨੀ ਜਿਹੜਾ ਹਰਿਆਣਾ ਤੋਂ, ਪੰਜਾਬ ਤੋਂ ਹਰਿਆਣਾ ਦਿੱਲੀ ਵੱਲ ਕਿਸਾਨ ਆ ਰਹੇ ਸੀ, ਕਿਸ ਤਰ੍ਹਾਂ ਆਪਣੇ ਦੇਸ਼ ਦੇ ਲੋਕਾਂ ਦੇ ਉੱਪਰ ਉਹਨਾਂ ਨੇ ਗੋਲੀਆਂ ਚਲਾ ਕੇ, ਅਥਰੂ ਗੈਸ ਸਿੱਟ ਕੇ ਉਹਨਾਂ ਦੇ ਇੱਕ ਨੌਜਵਾਨ ਜਿਹੜਾ ਉਹਦੇ ਸਿਰ 'ਚ ਗੋਲੀ ਮਾਰ ਕੇ ਉਹਨੂੰ ਉੱਥੇ ਮੌਤ ਦੀ ਘਾਟ ਉਤਾਰਦਾ। ਤੇ ਇਸ ਤਰ੍ਹਾਂ ਤਾਂ ਅਸੀਂ ਦੁਸ਼ਮਣ ਦੇਸ਼ ਦੇ ਨਾਲ ਵੀ ਨਹੀਂ ਕਰਦੇ, ਤੇ ਜਿਸ ਤਰ੍ਹਾਂ ਉਹਨਾਂ ਨੇ ਪੰਜਾਬੀਆਂ ਦੇ, ਸਿੱਖਾਂ ਤੇ ਪੰਜਾਬੀਆਂ ਦੇ ਕਿਸਾਨਾਂ ਦੇ ਨਾਲ ਕੀਤਾ। ਅੱਜ ਜੋ ਮਰਜ਼ੀ ਹੱਥ ਕੰਡੇ ਵਰਤ ਲੈਣ। ਬਿੱਟੂ ਨੂੰ ਉਹਨਾਂ ਨੇ ਸਟੇਟ ਮਿਨਿਸਟਰ ਬਣਾਤਾ ਸੈਂਟਰ ਦੇ ਵਿੱਚ, ਹਾਰੇ ਹੋਏ MP ਨੂੰ ਹੁਣ ਉਹਨਾਂ ਰਾਜ ਸਭਾ ਬਣਾਉਣਾ ਉਹਨਾਂ ਦੀ ਮਜਬੂਰੀ ਹੈ ਕਿ ਉਹਨੂੰ ਅੱਜ ਨਹੀਂ ਬਣਾਉਂਦੇ ਤਾਂ ਅੱਜ ਹੀ ਪੂਰੇ ਦੇ ਪੂਰਾ ਜਿਹੜਾ ਹੈ ਉਹ ਸਿੱਖ ਜਿਹੜੇ ਉਹਨਾਂ ਦੇ ਉਲਟ ਹੋ ਜਾਣਗੇ। ਵੈਸੇ ਉਲਟ ਹੀ ਹੈ ਬਿੱਟੂ ਦੇ ਵਜ੍ਹਾ ਕਰਕੇ ਕੋਈ ਇਹਨਾਂ ਨੂੰ ਲਾਭ ਨਹੀਂ ਹੋਣ ਵਾਲਾ, ਨਾ ਹੀ ਪਹਿਲਾਂ ਹੋਇਆ ਤੇ ਨਾ ਹੀ ਹੁਣ ਹੋਏਗਾ। ਸੋ ਇਸ ਕਰਕੇ ਇਹ ਇੱਕ ਉਹਨਾਂ ਦੀ ਚਾਲ ਹੈ ਜਿਹੜੀ ਬੀਜੇਪੀ ਦੀ ਕਿ ਅਸੀਂ ਕਿਵੇਂ ਨਾ ਕਿਵੇਂ ਸਿੱਖਾਂ ਦਾ ਮਨ ਜਿੱਤੀਏ, ਤੇ ਉਸ ਕਰਕੇ ਕਿਸਾਨਾਂ ਦੇ ਬਹੁਤ ਜ਼ਖਮ ਨੇ, ਗਹਿਰੇ ਜ਼ਖਮ ਨੇ ਜਿਹੜੇ ਉਹ ਕਦੇ ਉਹ ਉਹਨਾਂ ਦੇ ਪੂਰੇ ਨਹੀਂ ਕੀਤੇ ਜਾ ਸਕਦੇ। ਇਸ ਕਰਕੇ ਸਿੱਖ ਵੋਟ ਜਿਹੜੀ ਹੈ ਉਹ ਬੀਜੇਪੀ ਵਿੱਚ ਕਦੇ ਨਹੀਂ।
ਸਰ, ਤੁਸੀਂ ਕਿਸਾਨਾਂ ਦੀ ਗੱਲ ਕੀਤੀ ਹੈ, ਕਿਸਾਨਾਂ ਨੂੰ ਲੈ ਕੇ ਹੁਣ ਬੀਤੇ ਦਿਨੀ ਜਦੋਂ ਰਵਨੀਤ ਸਿੰਘ ਬਿੱਟੂ ਜੀ ਰਾਜਸਥਾਨ ਪਹੁੰਚਦੇ ਨੇ ਤੇ ਉੱਥੇ ਬਿਆਨ ਦਿੰਦੇ ਨੇ ਕਿ ਕਿਸਾਨ ਲੀਡਰ ਜਿਹੜੇ ਨੇ ਉਹ ਉਹਨਾਂ ਨੂੰ ਫੰਡਿੰਗ ਜਿਹੜੀ ਆ ਬਾਹਰਲੇ ਦੇਸ਼ਾਂ ਤੋਂ ਹੋ ਰਹੀ ਹੈਗੀ ਹੈ, ਤਾਂ ਇਹ ਪ੍ਰੋਟੈਸਟ ਜਿਹੜੇ ਹੋ ਰਹੇ ਨੇ, ਲੇਕਿਨ ਆਮ ਜਿਹੜਾ ਕਿਸਾਨ ਹੈ ਉਹ ਸੜਕਾਂ ਤੇ ਨਹੀਂ ਹੈ, ਲੇਕਿਨ ਲੀਡਰ ਜਿਹੜੇ ਇਹਨਾਂ ਨੂੰ ਭੜਕਾ ਕੇ ਸੜਕਾਂ ਤੇ ਉਤਾਰਦੇ।
ਨਹੀਂ, ਦੇਖੋ ਜੇ ਉਹਨਾਂ ਨੂੰ ਇਹ ਪਤਾ ਵੀ ਆਮ ਕਿਸਾਨ ਜਿਹੜੇ ਹੈ ਉਹ ਬੀਜੇਪੀ ਦੇ ਨਾਲ ਹੈ ਤੇ ਪੰਜਾਬ ਵਿੱਚੋਂ ਕੋਈ ਇੱਕ ਸੀਟ ਵੀ ਉਹ ਨਹੀਂ ਜਿੱਤ ਸਕੇ, ਤੇ ਇਹ ਇੱਕ ਉਦਾਹਰਨ ਹੈ ਕਿ ਜੇ ਤੁਹਾਡੇ ਇੱਕ ਬੀਜੇਪੀ ਦੇ ਨਾਲ ਕਿਸਾਨ ਜਾਂ ਪੰਜਾਬੀ ਖੁਸ਼ ਹੁੰਦੇ ਤਾਂ ਫਿਰ ਕੋਈ ਇੱਕ ਸੀਟ ਤਾਂ ਆਉਂਦੀ, ਕਦੇ ਵੀ ਨਹੀਂ। ਇਸ ਵਾਰ ਇੱਕ ਵੀ ਨਹੀਂ, ਪਹਿਲਾਂ ਇੱਕਾ ਦੁੱਕਾ ਉਹਨਾਂ ਦੇ ਸੀਟਾਂ ਜਿਹੜੀਆਂ ਆ ਆ ਰਹੀਆਂ ਸੀ। ਇਸ ਵਾਰ ਵੀ ਨਾ ਅਸੈਂਬਲੀ ਵਿੱਚ ਨਾ ਹੀ ਪਾਰਲੀਮੈਂਟ ਵਿੱਚ ਇੱਕ ਸੀਟ ਨਾ ਆਉਣਾ, ਤੇ ਫਿਰ ਕਿਸਾਨ ਤੇ ਸਿੱਖ ਉਹਨਾਂ ਦੇ ਐਂਟੀ ਤਾਂ ਉਹ ਆਪ ਹੀ ਸਮਝ ਲੈਣਗੇ ਸਾਡੇ ਕਿੰਨੇ ਐਂਟੀ ਹੈ। ਉਹ ਜ਼ਰੂਰ ਇਹ ਵਲਚਾਉਣਾ ਚਾਹੁੰਦੇ ਹੈ, ਪਰ ਕਿਸਾਨ ਜਿਹੜੇ ਹੈ ਉਹ ਇਹਨਾਂ ਦੇ ਕਦੇ ਵੀ ਹੱਥ 'ਚ ਨਹੀਂ ਆਉਣਗੇ।
ਸਰ, ਤੁਹਾਡੇ ਹੀ ਪਾਰਟੀ ਦੇ ਆਗੂ ਦੇ ਵੀ ਉਹਨਾਂ ਨੇ ਦੋਸ਼ ਲਗਾਏ ਨੇ ਕਿ ਜਿਹੜੇ ਲੀਡਰ ਨੇ ਬਾਹਰੋਂ ਵੀ ਫੰਡਿੰਗ ਆ ਰਹੀ, ਉਸ ਤੋਂ ਪਾਸੇ ਇੱਥੇ ਪ੍ਰੋਟੈਸਟ ਕਰਨ ਦਾ ਜੋ ਹੈ ਢੋਂਗ ਰਚਦੇ ਨੇ ਤੇ ਉਸ ਤੋਂ ਬਾਅਦ ਦਿੱਲੀ ਜਾ ਕੇ ਰਾਹੁਲ ਗਾਂਧੀ ਨਾਲ ਮੁਲਾਕਾਤਾਂ ਕਰਦੇ ਨੇ।
ਨਹੀਂ, ਦੇਖੋ ਫੰਡਿੰਗ ਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ, ਕਿਉਂਕਿ ਫੰਡਿੰਗ ਤੇ ਪਿਛਲੀ ਵਾਰ ਜਦੋਂ ਕਿਸਾਨਾਂ ਨੇ ਮੂਵਮੈਂਟ ਚਲਾਈ ਸੀ ਬਾਹਰੋਂ ਫੰਡਿੰਗ ਹੋਈ ਸੀ, ਉਹ ਕੀ ਹੋਇਆ ਸੀ, ਖਰਚੇ ਕੀ ਹੋਏ ਆ, ਕਿਵੇਂ, ਉਹ ਤਾਂ ਉਹ ਉਹ ਤਾਂ ਜੇ
ਉਹਨਾਂ ਦਾ ਵੀ ਰਾਹੁਲ ਗਾਂਧੀ ਨੂੰ ਮਿਲਦੇ ਨੇ ਤੇ ਸ਼ਾਇਦ ਇਹ ਰਾਜਨੀਤਿਕ ਪ੍ਰੋਟੈਸਟ ਜਿਹੜੇ ਆ ਕਰਵਾ ਰਹੇ ਨੇ ਕਿਸਾਨਾਂ ਦੇ ਨਾਲ ਰਲ ਕੇ ਕਾਂਗਰਸ ਜਿਹੜੀ ਹੈ।
ਦੇਖੋ, ਬੀਜੇਪੀ ਦੀ ਸਰਕਾਰ ਨੇ ਉਹਨਾਂ ਨੂੰ ਪਾਰਲੀਮੈਂਟ ਦੇ ਨੇੜੇ ਨਹੀਂ ਜਾਣ ਦਿੱਤਾ। ਰਾਹੁਲ ਜੀ ਨੇ ਉਹਨਾਂ ਦੇ ਨਾਲ ਜਾ ਕੇ ਉਹਨੂੰ ਬੁਲਾ ਕੇ ਪਾਰਲੀਮੈਂਟ ਗੇਟ ਤੇ ਆ ਕੇ ਉਹਨਾਂ ਦੀ ਗੱਲ ਸੁਣੀ, ਹਮਦਰਦੀ ਕੀਤੀ, ਫਿਰ ਗਰੰਟੀ ਦਿੱਤੀ ਹੈ ਕਿ ਸਾਡੀ ਸਰਕਾਰ ਆਉਣੀ ਹੈ ਤੇ ਅਸੀਂ ਇਹ ਜਿਹੜੇ ਐਮਐਸਪੀ ਦੀ ਗਰੰਟੀ ਅਸੀਂ ਪੂਰੀ ਕਰਾਂਗੇ, ਜੋ ਕਿਸਾਨਾਂ ਦੇ ਨਾਲ ਵਾਅਦਾ ਕੀਤਾ ਅਸੀਂ ਉਹਨੂੰ ਪੂਰਾ ਕਰਕੇ ਦਿਆਂਗੇ।
ਤੇ ਸਰ, ਜਿਸ ਤਰੀਕੇ ਨਾਲ ਮੇਰਾ ਆਖਰੀ ਸਵਾਲ ਹੈ ਕਿ ਜੰਮੂ ਤੇ ਹਰਿਆਣਾ ਦੇ ਵਿੱਚ ਜਿਸ ਤਰੀਕੇ ਨਾਲ ਹੁਣ ਚੋਣਾਂ ਹੋਣ ਜਾ ਰਹੀਆਂ ਨੇ, ਇਸ ਸਭ ਦੇ ਵਿੱਚ ਜਿਹੜੇ ਆ ਰਾਹੁਲ ਗਾਂਧੀ ਜੀ ਜਦੋਂ ਦੌਰੇ ਤੇ ਪਹੁੰਚਦੇ ਨੇ ਤੇ ਭਾਜਪਾ ਆਗੂ ਜਿਹੜੇ ਨੇ ਤਰੁਣ ਚੁੱਘ ਜੀ, ਉਹ ਕਹਿ ਰਹੇ ਨੇ ਕਿ ਬਹਾਨੇ ਸਿਰ ਗਏ ਨੇ, ਬੇਸ਼ੱਕ ਚੋਣਾਂ ਆਈਆਂ ਨੇ, ਹਾਲ ਚਾਲ ਜਾਣਨ ਤੇ ਕਾਂਗਰਸ ਜਿਹੜਾ ਹੈ ਪਹਿਲੀ ਵਾਰ ਜਾ ਰਹੀ ਹੈ ਜੰਮੂ ਕਸ਼ਮੀਰ ਦੇ ਵਿੱਚ, ਜਾਂ ਰਾਹੁਲ ਗਾਂਧੀ ਨੇ ਹਿੰਮਤ ਕੀਤੀ ਹੈ।
ਨਹੀਂ, ਰਾਹੁਲ ਗਾਂਧੀ ਜੀ ਤਾਂ ਪਹਿਲਾਂ ਵੀ ਜਾਂਦੇ ਰਹੇ, ਪਹਿਲੀ ਵਾਰ ਨਹੀਂ ਗਏ। ਉਹ ਤਾਂ ਉਹਨਾਂ ਦਾ ਇੱਕ ਇਲੈਕਸ਼ਨ ਸਟੰਟ ਹੈ ਤੇ ਜੰਮੂ ਵਿੱਚ ਤੇ ਹਰਿਆਣਾ ਵਿੱਚ ਪੂਰੇ ਦੀ ਪੂਰੀ ਇਹਨਾਂ ਦੀ ਸਫਾਈ ਹੋ ਜਾਏਗੀ, ਕਿਸੇ ਨੇ ਬੀਜੇਪੀ ਤੱਕ ਨੂੰ ਕੋਈ ਵੋਟ ਨਹੀਂ ਪਾਉਣੀ ਜਾਂ ਬੀਜੇਪੀ ਦੇ ਸਾਰੇ ਦੇ ਸਾਰੇ ਮੈਂਬਰ ਉੱਥੋਂ ਹਾਰ ਦਾ ਮੂੰਹ ਵੇਖ ਕੇ ਆਉਣਗੇ। ਕਾਂਗਰਸ ਪਾਰਟੀ ਅੱਜ ਪੂਰੇ ਜੋਬਨ 'ਚ ਹੈ ਤੇ ਸਾਰੀਆਂ ਹਰਿਆਣਾ ਵਿੱਚ ਸਾਡੀ ਸਰਕਾਰ ਬਣਨ ਜਾ ਰਹੀ ਹੈ, ਪੰਜਾਬ ਵਿੱਚ ਸਾਡੀ ਸਰਕਾਰ ਬਣੇਗੀ, ਬਾਕੀ ਸਟੇਟਾਂ ਦੇ ਵਿੱਚ ਵੀ ਜਿਹੜੀ ਇਲੈਕਸ਼ਨ ਹੋਣਾ ਉਹਦੇ ਵਿੱਚ ਕਾਂਗਰਸ ਦੀਆਂ ਸਰਕਾਰਾਂ ਬਣਨਗੀਆਂ। ਤੇ ਆ ਮੈਨੂੰ ਲੱਗਦਾ ਕਿ ਸਾਲ ਅੱਧਾ ਇਹ ਹੋਰ ਮੋਦੀ ਸਾਹਿਬ ਇਸ ਤਰ੍ਹਾਂ ਚੱਲ ਸਕਦੇ ਆ। ਇਹਨਾਂ ਦੇ ਨਾਲ ਜਿਹੜੇ ਦੂਜੇ ਅਲਾਇੰਸ ਪਾਰਟੀਆਂ, ਉਹਨਾਂ ਨੇ ਮੈਨੂੰ ਲੱਗਦਾ ਸਾਥ ਛੱਡ ਜਾਣਾ ਤੇ ਫਿਰ ਕੇਂਦਰ ਦੇ ਜਿਹੜੀ ਸਰਕਾਰ ਹੈ, ਕਾਂਗਰਸ ਪਾਰਟੀ, ਰਾਹੁਲ ਗਾਂਧੀ ਜੀ ਪ੍ਰਧਾਨ ਮੰਤਰੀ ਬਣਨ।
ਧੰਨਵਾਦ ਸਰ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਫਿਰੋਜ਼ਪੁਰ ਹਲਕਾ ਤੋਂ ਸ਼ੇਰ ਸਿੰਘ ਘੁਬਾਇਆ ਜੋ ਸਾਡੇ ਨਾਲ ਖਾਸ ਗੱਲਬਾਤ ਕਰ ਰਹੇ ਸਨ। ਕੈਮਰਾ ਰਵਿੰਦਰ ਸਿੰਘ ਦੇ ਨਾਲ ਦਵਿੰਦਰ ਸਿੰਘ ਦਾ unmute, ਦਿੱਲੀ।